ਆ ਨੌਕਰਾ ਬਸ਼ੇਰਾ ਬਾਈ ਨੇ ਸੇਲ ਕਰਨਾਗਾ ਉਮਰ ਹੈਗੀ ਆ ਬਸ਼ੇਰੇ ਦੀ 6.5 ਮਹੀਨੇ ਬਸ਼ੇਰਾ ਇੱਕ ਤਾਂ ਬਣ ਤਰਾਂ ਬਣ ਤਰਾਂ ਦਾ ਬਹੁਤ ਜ਼ਿਆਦੇ ਚੰਗਾਗਾ ਤੁਸੀਂ ਇਹਦੀ ਬਾਡੀ ਬਣ ਤਰ ਚੈੱਕ ਕਰੋ ਹੱਡ ਗੋਡੇ ਦਾ ਬੜਾ ਜ਼ਿਆਦੇ ਖੁੱਲਾਗਾ ਬਸ਼ੇਰਾ ਮਜ਼ਬੂਤ ਬਸ਼ੇਰਾ ਬਣ ਕੇ ਤਿਆਰ ਹੋਊਗਾ ਚੰਗਾ ਕੋੜਾ ਖੁੱਲਾ ਬਣ ਕੇ ਤਿਆਰ ਹੋਣਾਗਾ ਇਹਨੇ 6.5 ਮਹੀਨੇ ਉਮਰ ਹੋਈ ਆ ਤੇ ਬਾਡੀ ਕੰਨੀ ਤੁਸੀਂ ਨਿਗਾਹ ਮਾਰ ਲਓ ਹੁਣੀ ਕਿੰਨਾ ਜ਼ਿਆਦੇ ਖੁੱਲਾਗਾ ਇਹ ਤੋਂ ਤੂੰ ਬੜੀ ਲੰਮੀ ਆ ਗਲਾਬੀ ਵੀ ਬਹੁਤ ਆ ਪਿੱਠਪੁੜੇ ਦਾ ਬੜਾ ਹੈਵੀ ਆ ਤੇ ਸੁੰਭ ਸੰਭ ਵੀ ਬੜਾ ਭਾਰੀ ਆ ਇਹ ਜਿਹੜਾ ਮਲੂਕੇ ਵਾਲੇ ਬਿੰਦਰ ਦੇ ਕੋਲੇ ਕੁਝਕ ਟਾਈਮ ਬਸ਼ੇਰਾ ਬਾਈ ਕੋਲੇ ਰਿਹਾਗਾ ਅਲਬੰਦ ਸ਼ੇਰ ਬਾਅਦ ਦੇ ਵਿੱਚ ਹੋ ਕੋੜਾ ਐਕਸਪਾਇਰ ਹੋ ਗਿਆ ਸੀਗਾ ਉਸ ਅਲਬੰਦ ਸ਼ੇਰ ਘੋੜੇ ਦਾ ਬੱਚਾ ਗਾਏ ਉਹ ਅੱਗੇ ਆਪ ਸੀਗਾ ਬਲਾਸਪੁਰ ਵਾਲੇ ਵਿਕਟਰ ਘੋੜੇ ਦਾ ਬੱਚਾ ਅਲਬੰਦ ਸ਼ੇਰ ਜਿਹੜਾ ਸੀਗਾ ਨਾ ਉਹ ਵਿਕਟਰ ਘੋੜੇ ਦਾ ਬੱਚਾ ਸੀਗਾ ਬਹੁਤ ਜਿਆਦੇ ਮਜ਼ਬੂਤ ਬਲੱਡ ਲਾਈਨ ਆ ਦੋਸਤੋ ਇਹ ਜਿੱਥੇ ਤੱਕ ਮੇਰਾ ਖਿਆਲ ਆ ਜਿਵੇਂ ਬਾਈ ਨੇ ਦੱਸਿਆ ਸੀਗਾ ਵੀ ਇਹ ਇੱਕੋ ਇੱਕ ਬੱਚਾ ਹੈਗਾ ਉਹਦਾ ਹਲਵੰਦ ਸ਼ੇਰ ਦਾ ਕਿਉਂਕਿ ਉਹ ਤੋਂ ਚਾਰ ਘੋੜੀਆਂ ਮਿਲਟ ਹੋਈਆਂ ਸੀ ਜਦੋਂ ਉਹਨੂੰ ਛੱਡਣ ਲੱਗੇ ਸੀ ਤੇ ਇੱਕ ਤਾਂ ਇਹ ਗੱਭਣ ਹੋ ਗਈ ਸੀ ਇਹ ਬੱਚਾ ਆਇਆ ਦੋ ਘੋੜੀਆਂ ਖਾਲੀ ਰਹਿ ਗਈਆਂ ਸੀਗੀਆਂ ਤੇ ਇੱਕ ਘੋੜੀ ਆਪਣੇ ਪੰਜਾਬ ਚੋਂ ਵੇਚ ਕੇ ਬਾਹਰ ਚਲੀ ਗਈ ਸੀ ਸੋ ਇਹ ਇੱਕੋ ਇੱਕ ਬੱਚਾ ਹੈਗਾ ਉਹਦਾ ਤੇ ਬਹੁਤ ਚੰਗਾ ਰਿਜ਼ਲਟ ਆ ਯਾਰ ਬੱਚਾ ਬਹੁਤ ਸੋਹਣਾ ਤਿਆਰ ਹੋਊਗਾ ਇੱਕ ਤਾਂ ਗੱਲ ਬਾਤ ਇਹ ਹੈ ਵੀ ਇਹ ਇੱਕ ਵੱਖਰੀ हट ਕੇ ਲੈਣ ਦਾ ਗੱਬੇਸ਼ੇਰਾ ਤੇ ਬਾਕੀ ਮਜ਼ਬੂਤ ਬਹੁਤ ਆ ਮਾਂ ਵੀ ਇਹਦੀ ਨੁਕਰੀਆ ਆ ਘੋੜੀਆ ਇਹ ਆਪ ਹੈਗੀ ਆਗੀ ਰੌਲੀ ਵਾਲੇ ਅਰਜਣ ਦੀ ਸੋ ਘੋੜੀ ਦੀ ਵੀ ਬੈਡ ਬਾਡੀ ਬਹੁਤ ਜਿਆਦਾ ਚੰਗੀ ਆ ਖੁੱਲੀ ਆ 60 ਇੰਚ ਘੋੜੀ ਦੀ ਹਾਈਟ ਆ ਘੋੜੀ ਵੀ ਮਜ਼ਬੂਤ ਬਹੁਤ ਆ ਤੇ ਸੁਨੱਖੀ ਬੜੀ ਆ ਸੋ ਨੰਬਰ ਨੋਟ ਕਰ ਲੋ ਬਾਈ ਸੀਰੇ ਗੱਲ ਦਾ ਡਿੱਖ ਪਿੰਡ ਆ ਬਾਈ ਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਡਿੱਖ ਪਿੰਡ ਆ ਤੇ ਨੰਬਰ ਆ ਬਾਈ ਦਾ 98030 11412 ਘੋੜੀ ਬਾਈ ਨੇ ਇਹ ਸੇਲ ਨਹੀਂ ਕਰਨੀ ਇਹ ਸਿਰਫ ਤੁਹਾਨੂੰ ਦਿਖਾਉਣੀ ਸੀ ਆਪਾਂ ਕੱਲਾ ਬਸ਼ੇਰਾ ਸੇਲ ਕਰਨਾ 6.5 ਮਹੀਨੇ ਉਮਰ ਆਈ ਦੀ ਬਾਲ ਪੌਰੀਆਂ ਦਾ ਬਿਲਕੁਲ ਸਾਫ ਆ ਤੇ ਵੈਸੇ ਹੱਡ ਗੋਡੇ ਦਾ ਬਹੁਤ ਜ਼ਿਆਦਾ ਖੁੱਲਾ ਬਣੂ ਕੋਈ ਬੰਦੇ ਦਾ ਵਪਾਰ ਬਪੂਰਾ ਵਾਲਾ ਕੰਮ ਹੈ ਨਹੀਂ ਆ ਇੱਕੀ ਘੋੜੀ ਰੱਖੀ ਵੀ ਆ ਬਾਈ ਦੇ ਕੋਲੇ ਇਸੇ ਤੋਂ ਵੀ ਬੱਚੇ ਲੈ ਕੇ ਸੇਲ ਕਰ ਦਿੰਦਾ ਤੇ ਪਿਛਲੀ ਵਾਰੀ ਵੀ ਇਸ ਘੋੜੀ ਨੇ ਜਵਾਲਾਮੁਖੀ ਤੋਂ ਬਹੁਤ ਚੰਗਾ ਬਸ਼ੇਰਾ ਦਿੱਤਾ ਸੀਗਾ ਉਹ ਵੀ ਆਪਾਂ ਵੀਡੀਓ ਪਾ ਕੇ ਹੀ ਸੇਲ ਹੋਇਆ ਸੀ ਬਾਈ ਦਾ ਉਹ ਵੀ ਬਸ਼ੇਰਾ ਬਹੁਤ ਜਿਆਦਾ ਡਿਫੈਂਸ ਸੀ ਚੰਗਾ ਬਸ਼ੇਰਾ ਸੀ ਇਹ ਵੀ ਸੁਨੱਖਾ ਸੁਨੋਖਾ ਵੀ ਬਹੁਤ ਆ ਕੰਨ ਕੰਨ ਜੁੜਮਾ ਛੋਟਾ ਤੇ ਕੁੰਡੀ ਵਾਲਾਗਾ ਬਾਕੀ ਮਜ਼ਬੂਤੀ ਵਾਲੇ ਪੱਖ ਤੋਂ ਅਗਰੈਸ਼ਨ ਦਾ ਕੋਈ ਘਾਟ ਹੀ ਨਹੀਂ ਯਾਰ ਗੱਲਬਾਤ ਪੂਰੀ ਐਂਡਾ ਬਸ਼ੇਰੇ ਦੇ ਵਿੱਚ ਤੇ ਭਾ ਸਿਰ ਦੇ ਵਿੱਚ ਬਣ ਜਾਊਗਾ ਬਾਈ ਸੀਰੀ ਨੂੰ ਇੱਕ ਵਾਰੀ ਫੋਨ ਜਰੂਰ ਲਾ ਲਿਓ ਜਿਹੜੇ ਵੀ ਕੋਈ ਚਾਹਵਣ ਸੱਜਣ ਚੰਗਾ ਬਸ਼ੇਰਾ ਪਾਲ ਕੇ ਤਿਆਰ ਕਰਨਾ ਚਾਹੁੰਦੇ ਜਿਨ੍ਹਾਂ ਨੂੰ ਸ਼ੌਂਕ ਆ ਰੀ ਜਾ ਵੀ ਯਾਰ ਆਪਾਂ ਚੰਗਾ ਘੋੜਾ ਤਿਆਰ ਕਰਨਾਗਾ ਘਰੇ ਸੋ ਬਸ਼ੇਰੇ ਕਨੀ ਨਿਗਾ ਮਾਰ ਆਇਓ ਬਹੁਤ ਚੰਗਾ ਘੋੜਾ ਬਣ ਕੇ ਤਿਆਰ ਹੋਊਗਾ ਲੈਣ ਵੀ ਦੋਨਾਂ ਪਾਸਿਆਂ ਤੋਂ ਬੜੀ ਚੰਗੀ ਆ ਬਸ਼ੇਰੇ ਦੀ